ਸਰਦੀਆਂ ਦੀਆਂ ਠੰਡੀਆਂ ਰਾਤਾਂ ਸਨ। ਚੁੱਲ੍ਹੇ ਦੇ ਕੋਲ ਧੂੰਆਂ ਚੜ੍ਹ ਰਿਹਾ ਸੀ ਤੇ ਮਾਂ ਦੇ ਹੱਥਾਂ 'ਚ ਗਰਮ-ਗਰਮ ਮੱਕੀ ਦੀ ਰੋਟੀ ਪੱਕ ਰਹੀ ਸੀ। ਇੱਕ ਪਾਸੇ ਪਤੀਲੇ ਵਿੱਚ ਸਾਗ ਦੀ ਖੁਸ਼ਬੂ, ਦੂਜੇ ਪਾਸੇ ਮੱਖਣ ਦਾ ਟੁਕੜਾ ਜਿਹੜਾ ਰੋਟੀ ਉੱਤੇ ਪਿਘਲ ਰਿਹਾ ਸੀ। ਉਹ ਨਜ਼ਾਰਾ ਹੀ ਵੱਖਰਾ ਸੀ। ਉਹ ਮਾਂ ਦੀ ਮੁਸਕਰਾਹਟ, ਉਹ ਗਰਮਾਈ ਜੋ ਚੁੱਲ੍ਹੇ ਦੀ ਅੱਗ ਨਾਲ ਨਹੀਂ, ਉਸ ਦੇ ਦਿਲ ਦੀ ਮਮਤਾ ਨਾਲ ਆਉਂਦੀ ਸੀ। ਉਹ ਕਹਿੰਦੀ, "ਪੁੱਤ, ਸਾਗ ਖਾ ਲੈ, ਮਿੱਟੀ ਦਾ ਸਵਾਦ ਆਵੇਗਾ।" ਤੇ ਅਸੀਂ ਕਹਿੰਦੇ, "ਮਾਂ, ਇਹ ਤਾਂ ਤੇਰੇ ਪਿਆਰ ਦਾ ਸਵਾਦ ਆ ਰਿਹਾ ਹੈ।" ਅੱਜ ਵੀ ਜਦੋਂ ਕਿਸੇ ਹੋਟਲ ਵਿੱਚ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਆਉਂਦੀ ਹੈ, ਤਾਂ ਪਲੇਟ ਤਾਂ ਭਰ ਜਾਂਦੀ ਹੈ, ਪਰ ਦਿਲ ਖਾਲੀ ਰਹਿ ਜਾਂਦਾ ਹੈ। ਉਹ ਪੁਰਾਣਾ ਸਵਾਦ, ਉਹ ਮਾਂ ਦੇ ਹੱਥਾਂ ਦੀ ਖੁਸ਼ਬੂ ਕਿਸੇ ਰੈਸਟੋਰੈਂਟ ਵਿੱਚ ਨਹੀਂ ਮਿਲਦੀ। ਸਰੋਂ ਦਾ ਸਾਗ ਸਿਰਫ਼ ਖਾਣਾ ਨਹੀਂ ਸੀ, ਉਹ ਇੱਕ ਅਹਿਸਾਸ ਸੀ, ਪਿੰਡ ਦੀ ਮਿੱਟੀ ਦਾ, ਮਾਂ ਦੇ ਪਿਆਰ ਦਾ ਤੇ ਪਰਿਵਾਰ ਦੇ ਹਾਸਿਆਂ ਦਾ। ਜਦੋਂ ਸਾਰਾ ਪਰਿਵਾਰ ਇਕੱਠਾ ਬੈਠ ਕੇ ਖਾਂਦਾ ਸੀ, ਉਹੀ ਤਾਂ ਅਸਲ ਦੌਲਤ ਸੀ। ਅੱਜ ਪੈਸਾ ਆ ਗਿਆ, ਪਰ ਉਹ ਮੱਕੀ ਦੀ ਰੋਟੀ ਵਾਲੀ ਖੁਸ਼ੀ ਕਿਤੇ ਗੁੰਮ ਹੋ ਗਈ ਹੈ। ਚੁੱਲ੍ਹੇ ਦੀ ਅੱਗ ਠੰਡੀ ਪੈ ਗਈ ਤੇ ਮਾਂ ਦੇ ਹੱਥਾਂ ਦੀ ਖੁਸ਼ਬੂ ਸਿਰਫ਼ ਯਾਦਾਂ 'ਚ ਰਹਿ ਗਈ। ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ, ਇਹ ਸਿਰਫ਼ ਪੰਜਾਬ ਦਾ ਖਾਣਾ ਨਹੀਂ, ਇਹ ਸਾਡੇ ਜਜ਼ਬਾਤਾਂ ਦਾ ਸਵਾਦ ਹੈ, ਜੋ ਹਰ ਵਾਰ ਮਾਂ ਦੀ ਯਾਦ ਨਾਲ ਮਿੱਠਾ ਹੋ ਜਾਂਦਾ ਹੈ।